ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ। ਸਾਰੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਹੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਆਏ ਹੋਏ ਬੇਅੰਤ ਨਾਮ, ਜੋ ਬੰਦਗੀ ਕਰਨ ਵਾਲਿਆਂ ਦੇ, ਸਤਪੁਰਸ਼ਾਂ ਦੇ, ਅਵਤਾਰਾਂ ਦੇ ਔਰ ਬੇਅੰਤ ਭਗਤਾਂ ਦੇ ਨਾਮ ਜੋ ਆਪਾਂ ਰੋਜ਼ਾਨਾ ਹੀ ਬਾਣੀ ਦੇ ਵਿੱਚੋਂ ਸੁਣਦੇ ਪੜ੍ਹਦੇ ਹਾਂ, ਉਹਨਾਂ ਦੇ ਨਾਮਾਂ ਦੀ ਵਿਆਖਿਆ ਜਾਂ ਕਹੀਏ ਉਹਨਾਂ ਦੀਆਂ ਸਾਖੀਆਂ, ਉਹਨਾਂ ਦੇ ਪ੍ਰਸੰਗ ਆਪਾਂ ਸਾਰੇ ਮਿਲ ਕੇ ਰੋਜ਼ ਸਰਵਣ ਕਰਦੇ ਹਾਂ। ਸੋ ਅੱਜ ਪੰਦਰਵੀਂ ਸਾਖੀ ਜੋ ਆਰੰਭ ਹੋ ਰਹੀ ਹੈ, ਕਲਾਵੰਤੀ ਨਾਂ ਦੀ ਇੱਕ ਵੇਸ਼ਵਾ, ਉਹ ਕੌਣ ਸੀ, ਕਿਸ ਦਾ ਕਿਸ ਤਰ੍ਹਾਂ ਦਾ ਉਸ ਦਾ ਜੀਵਨ ਸੀ, ਉਹਦੇ ਜੀਵਨ ਦੇ ਵਿੱਚ ਕੀ ਤਬਦੀਲੀ ਆਈ, ਕਿਸ ਕਾਰਨ ਤਬਦੀਲੀ ਆਈ, ਉਹ ਸਾਰਾ ਪ੍ਰਸੰਗ ਅੱਜ ਆਪਾਂ ਸਰਵਣ ਕਰਾਂਗੇ। ਸੋ ਰਸਨਾ ਪਵਿੱਤਰ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਗਣਕਾ ਇੱਕ ਵੇਸ਼ਵਾ ਸੀ, ਉਹ ਸ਼ਹਿਰ ਦੇ ਬਾਜ਼ਾਰ ਵਿੱਚ ਰਹਿੰਦੀ ਸੀ, ਪਾਪ ਕਰਮ ਕਰਦੀ ਰਹਿੰਦੀ ਸੀ। ਉਸ ਦਾ ਰੂਪ, ਉਸ ਦੀ ਜਵਾਨੀ, ਉਹਦੇ ਤੇ ਸਾਰੇ ਵਿਕਦੇ ਸੀ। ਉਹ ਪਾਪਾਂ ਦੀ ਪੰਡ ਬੰਨੀ ਜਾਇਆ ਕਰਦੀ ਸੀ। ਜਦੋਂ ਹੀ ਤਰਕਾਲਾਂ ਪੈਂਦੀਆਂ ਤਾਂ ਉਹਦੇ ਘਰ ਰੌਣਕ ਹੁੰਦੀ ਸੀ, ਦੀਵਾ ਬਲਦਾ ਸੀ ਤੇ ਉਹ ਹਾਰ ਸ਼ਿੰਗਾਰ ਕਰਕੇ ਬਹਿ ਜਾਂਦੀ। ਨਾਮਦੇਵ ਜੀ ਭਗਤ ਜੀ ਗੋਂਡ ਰਾਗ ਵਿੱਚ ਸੂਆ ਪੜਾਵਤ ਗਣਕਾ ਤਰੀ, ਸੋ ਹਰ ਨੈਨੋ ਕੀ ਪੂਤਰੀ। ਭਗਤ ਜੀਆਂ ਨੇ ਬਚਨ ਕੀਤਾ ਹੈ ਕਿ ਤੋਤੇ ਨੂੰ ਪੜਾਉਂਦੀ ਹੋਈ ਗਣਕਾ ਤਰ ਗਈ। ਉਹ ਪਰਮਾਤਮਾ ਦੇ ਨੈਣਾਂ ਦੀ ਪੁਤਲੀ ਬਣੀ, ਉਹ ਭਗਤਾਂ ਵਿੱਚ ਗਿਣੀ ਗਈ। ਉਸ ਦਾ ਐਸਾ ਹੀ ਜੀਵਨ ਬਦਲ ਗਿਆ। ਉਸ ਦੇ ਪਾਪ ਤੇ ਨਰਕੀ ਜੀਵਨ ਵਿੱਚੋਂ ਨਿਕਲਣ ਦੀ ਕਥਾ ਇਉਂ ਹੈ, ਉਹ ਜਦੋਂ ਮੰਦ ਕਰਮ ਵਿੱਚ ਰੁੱਝੀ ਹੋਈ ਜੀਵਨ ਨੂੰ ਭੁੱਲ ਗਈ ਸੀ ਕਿ ਮਨੁੱਖਾ ਜੀਵਨ ਦਾ ਮਨੋਰਥ ਉਸ ਨੂੰ ਉੱਕਾ ਹੀ ਨਹੀਂ ਸੀ ਪਤਾ, ਤਦੋਂ ਇੱਕ ਸਾਧੂ ਉਸ ਕੋਲ ਆ ਗਏ। ਉਹਨਾਂ ਦੇ ਕੋਲ ਇੱਕ ਤੋਤਾ ਸੀ। ਆਖਦੇ ਹਨ ਉਹ ਸਾਧੂ ਸ਼ਹਿਰੋਂ ਬਾਹਰ ਰਿਹਾ ਕਰਦੇ ਸੀ, ਬਸੋਂ ਵਿੱਚ ਘੱਟ ਹੀ ਆਉਂਦੇ ਸੀ। ਉਸ ਰਾਤ ਬਾਰਿਸ਼ ਬਹੁਤ ਹੋਈ।
ਇੰਨੀ ਬਾਰਿਸ਼ ਹੋਈ ਕਿ ਉੱਚੀ ਨੀਵੀਂ ਧਰਤੀ ਜਲ ਥਲ ਦਿਸਣ ਲੱਗ ਪਈ। ਸਾਧੂ ਨੇ ਵੇਖਿਆ ਵੀ ਠੰਡ ਨਾਲ ਉਸ ਦਾ ਤੋਤਾ ਵੀ ਮਰਨ ਲੱਗਿਆ। ਪੰਛੀ ਉਸ ਨੂੰ ਜਾਨ ਨਾਲੋਂ ਪਿਆਰਾ ਸੀ, ਕਿਉਂਕਿ ਉਹ ਪੰਛੀ ਰਾਮ ਰਾਮ ਦੀ ਪੈਂਤੀ ਪੜ੍ਹਦਾ ਸੀ। ਉਸਨੇ ਤੋਤੇ ਦੇ ਪਿੰਜਰੇ ਨੂੰ ਚੁੱਕਿਆ ਤੇ ਸ਼ਹਿਰ ਵੱਲ ਤੁਰ ਪਿਆ। ਉਸਨੇ ਆਪਣੀ ਗੋਦੜੀ ਤੇ ਹੋਰ ਵਸਤਰ ਉੱਪਰ ਲਏ ਹੋਏ ਸੀ। ਕੁਦਰਤ ਦੀ ਸ਼ਕਤੀ ਮੁਕਾਬਲਾ ਕਰਨਾ ਉਸ ਦੇ ਵੱਸ ਤੋਂ ਬਾਹਰ ਸੀ। ਉਹ ਤੁਰਿਆ ਆਇਆ, ਪਰ ਕੋਈ ਆਸਰਾ ਨਾ ਲੱਭਿਆ। ਰਾਤ ਦਾ ਸਮਾਂ ਸੀ, ਸਾਰੇ ਲੋਕ ਆਪੋ ਆਪਣੇ ਘਰਾਂ 'ਚ ਬੂਹੇ ਬੰਦ ਕਰਕੇ ਬੈਠੇ ਸੀ ਔਰ ਲੱਭਣ ਤੇ ਵੀ ਸਾਧੂ ਨੂੰ ਕੋਈ ਆਸਰਾ ਨਾ ਮਿਲਿਆ। ਉਹ ਤੁਰਦਾ ਗਿਆ। ਅਖੀਰ ਬੇਸ਼ਵਾ ਗਣਕਾ ਦਾ ਘਰ ਆਇਆ। ਦੀਵਾ ਜਗਦਾ ਸੀ, ਬੂਹਾ ਵੀ ਖੁੱਲ੍ਹਾ ਸੀ। ਉਹ ਰਾਮ ਦਾ ਨਾਮ ਲੈ ਕੇ ਅੱਗੇ ਲੰਘ ਗਿਆ। ਗਣਕਾ ਉਸ ਨੂੰ ਦੇਖ ਕੇ ਮਨ ਵਿੱਚ ਖੁਸ਼ ਹੋਈ। ਉਸਨੇ ਖਿਆਲ ਕੀਤਾ ਕਿ ਮੀਂਹ ਹਨੇਰੀ ਦੇ ਸਮੇਂ ਵੀ ਉਸ ਕੋਲ ਇੱਕ ਗਾਹਕ ਆਇਆ ਜਿਹੜਾ ਉਸ ਨੂੰ ਪੈਸੇ ਵਟਾਏਗਾ, ਉਸ ਦੇ ਤਨ ਦਾ ਸੌਦਾ ਕਰੇਗਾ। ਉਸਨੇ ਚਾਅ ਨਾਲ ਆਖਿਆ, ਆਓ, ਮੈਂ ਤੁਹਾਨੂੰ ਉਡੀਕਦੀ ਸੀ, ਬੈਠੋ। ਗਣਕਾ ਦਾ ਇਹ ਵਾਕ ਸੁਣ ਕੇ ਉਸ ਦੇ ਰੂਪ ਤੇ ਸ਼ਿੰਗਾਰ ਨੂੰ ਤੱਕ ਕੇ ਸਾਧੂ ਹੈਰਾਨ ਹੋਇਆ। ਉਸਨੇ ਕਿਹਾ, ਬੇਟੀ, ਬਾਹਰ ਬਹੁਤ ਬਾਰਿਸ਼ ਹੈ, ਮੇਰੀ ਝੁੱਗੀ ਰੁੜ ਗਈ, ਮੈਂ ਆਪਣੇ ਤੋਤੇ ਸਮੇਤ ਆਸਰਾ ਲੈਣ ਆਇਆ ਹਾਂ। ਜਦੋਂ ਬੇਟੀ ਸ਼ਬਦ ਸੁਣਿਆ, ਉਸ ਦਾ ਮਨ ਕੰਬ ਗਿਆ। ਉਹ ਇੱਕ ਵਾਰੀ ਕੰਬੀ ਤੇ ਮੁੜ ਨਿਰਾਸ਼ਤਾ ਨਾਲ ਬੋਲੀ, ਤੁਸੀਂ ਰਾਤ ਰਹਿਣਾ ਹੈ? ਹਾਂ ਬੇਟੀ, ਅਸੀਂ ਰਾਤ ਰਹਿਣਾ। ਹਰ ਆਤਮਾ ਪਰਮਾਤਮਾ ਦੀ ਅੰਸ਼ ਹੈ ਤੇ ਸਰੀਰ ਆਤਮਾ ਦਾ ਘਰ ਹੈ। ਸਰੀਰ ਨੂੰ ਆਸਰਾ ਦੇਣਾ ਨੇਕ ਮਾਰਗ ਤੇ ਚੱਲਣਾ ਹੈ। ਪੁੱਤਰੀ, ਪ੍ਰਮਾਤਮਾ ਨੇ ਤੈਨੂੰ ਸੁੱਖ ਦੇ ਸਾਧਨ ਬਖਸ਼ੇ ਆ, ਪ੍ਰਮਾਤਮਾ ਨੂੰ ਤੂੰ ਯਾਦ ਕਰਦੀ ਹੋਏਂਗੀ। ਸਾਧੂ ਸਹਿਜ ਸੁਭਾਅ ਬੋਲੀ ਗਏ। ਉਹਨਾਂ ਦੀ ਆਤਮਾ ਸੱਚ ਹੀ ਨਿਰਮਲ ਸੀ, ਪਰ ਵੇਸ਼ਵਾ, ਜਿਸ ਦਾ ਅਸਲੀ ਨਾਮ ਚੰਦਰਮਣੀ ਸੀ, ਉਹ ਤਾਂ ਸੁਣ ਸੁਣ ਕੇ ਘਬਰਾਉਣ ਲੱਗੀ। ਉਹ ਪਾਪੀ ਸੀ। ਉਸਨੇ ਘਬਰਾਹਟ ਵਿੱਚ ਆਖਿਆ, ਤੁਸੀਂ ਕੋਈ ਪਹੁੰਚੇ ਹੋਏ ਸਾਧੂ ਲੱਗਦੇ ਹੋ। ਹਾਂ, ਮੇਰੇ ਮਾਲਕ ਨੇ ਮੈਨੂੰ ਸਾਧੂ ਬਣਾ ਕੇ ਆਪਣੇ ਨਾਮ ਦੇ ਸਿਮਰਨ ਵੱਲ ਲਾਇਆ। ਉਹ ਮਾਲਕ ਜਿਹੜਾ ਸਭ ਦਾ ਕਰਤਾ ਹਰਤਾ, ਜੀਵਨ ਦਾਤਾ, ਅੰਨਦਾਤਾ ਹੈ। ਗਣਕਾ ਦੇ ਮਨ ਵਿੱਚ ਕੁਝ ਨੇਕ ਭਾਵ ਆਏ, ਕਿਉਂਕਿ ਸ਼ਾਮ ਤੋਂ ਉਸ ਦੇ ਕੋਲ ਕੋਈ ਐਸਾ ਪੁਰਸ਼ ਨਹੀਂ ਸੀ ਆਇਆ ਜਿਹੜਾ ਉਸ ਨੂੰ ਪਾਪ ਕਰਮ ਵੱਲ ਨਾ ਲਾਉਂਦਾ ਹੋਵੇ। ਮਦ ਵਰਤ ਕੇ, ਮਦ ਕਹੀਏ ਸ਼ਰਾਬ, ਸ਼ਰਾਬ ਵਰਤ ਕੇ ਉਸ ਦੀ ਮੰਦ ਵਾਸ਼ਨਾ ਨਾਲ ਉਸ ਦੇ ਮੈਲੇ ਮਨ ਤੇ ਹੋਰ ਮੈਲਾ ਸੁੱਟਦਾ ਸੀ। ਉਸ ਦਿਨ ਉਹ ਸਵੇਰੇ ਇਸ਼ਨਾਨ ਕਰਕੇ ਫਿਰਦੀ ਬਾਰਿਸ਼ ਹੁੰਦੀ ਰਹੀ। ਤੁਸੀਂ ਸਾਧੂ ਜੇ, ਭਗਵਾਨ ਦੇ ਭਗਤ, ਠੀਕ ਹੈ, ਆਓ ਬੈਠੋ ਤੇ ਗਿੱਲੇ ਵਸਤਰ ਲਾਹ ਕੇ ਸੁੱਕੇ ਪਹਿਨ ਲਓ। ਸ਼ਾਇਦ ਜੀਵਨ ਵਿੱਚ ਸਾਧੂ ਦੀ ਸੇਵਾ ਕਰਨ ਦਾ ਪਹਿਲੀ ਵਾਰ ਮੌਕਾ ਮਿਲਿਆ। ਆਓ, ਕੀ ਪਤਾ ਮੇਰੇ ਜੀਵਨ ਵਿੱਚ ਐਸੀ ਕੋਈ ਘਟਨਾ ਦੁਬਾਰੇ ਵਾਪਰੇ ਕਿ ਨਾ ਵਾਪਰੇ। ਇਉਂ ਆਖਦੀ ਹੋਈ ਨੇ ਸਾਧੂ ਦੇ ਗਿੱਲੇ ਵਸਤਰ ਲਹਾਏ ਤੇ ਉਸ ਨੂੰ ਕੁਝ ਕੁ ਸੁੱਕੇ ਵਸਤਰ ਜਿਹੜੇ ਉਹਦੇ ਕੋਲ ਸਨ ਉਹ ਦੇ ਦਿੱਤੇ। ਅੱਗ ਬਾਲ ਕੇ ਉਸ ਦੇ ਤੋਤੇ ਤੇ ਉਸ ਨੂੰ ਅੱਗ ਸਕਾਈ। ਉਹ ਨਿੱਘੇ ਹੋਏ ਤਾਂ ਤੋਤਾ ਆਪਣੀ ਆਦਤ ਅਨੁਸਾਰ ਰਾਮ ਦਾ ਨਾਮ ਜਪਣ ਲੱਗ ਪਿਆ। ਸੋ ਚੰਦਰਮੁਖੀ ਵੇਸ਼ਵਾ ਨੂੰ ਉਹਨਾਂ ਦੀਆਂ ਗੱਲਾਂ ਅਨੋਖੀਆਂ ਲੱਗੀਆਂ। ਸਾਧੂ ਨੂੰ ਪੁੱਛਿਆ, ਮਹਾਰਾਜ ਭੋਜਨ ਕਰੋਗੇ? ਹਾਂ ਪੁੱਤਰੀ, ਮੈਂ ਵੀ ਭੁੱਖਾ ਹਾਂ, ਇਹ ਪੰਛੀ ਵੀ। ਸੋ ਮੇਰੇ ਕੋਲ ਜੋ ਕੁਝ ਹੈ ਉਸ ਨੂੰ ਪ੍ਰਵਾਨ ਕਰੋ। ਪਰ ਮੈਂ ਵੇਸ਼ਵਾ ਹਾਂ, ਜਿਹਨੂੰ ਇਸ ਘਰ ਵਿੱਚ ਆਈ ਨੂੰ ਬਾਰਾਂ ਸਾਲ ਹੋ ਗਏ ਆ। ਮੈਂ ਪੁਰਸ਼ਾਂ ਦੇ ਮਨਾਂ ਦੀਆਂ ਖੁਸ਼ੀਆਂ ਕਰਦੀ ਰਹੀ ਹਾਂ, ਮੈਂ ਪਾਪਣ ਹਾਂ। ਪਾਪਣ ਦੇ ਘਰ ਦਾ ਭੋਜਨ ਤੁਸੀਂ ਛਕ ਲਓਗੇ? ਸਾਧੂ ਨੇ ਦੇਖਿਆ ਗਣਕਾ ਨੇ ਆਪਣੇ ਪਾਪ ਕਰਮ ਨੂੰ ਅਨੁਭਵ ਕੀਤਾ ਹੈ ਤੇ ਸੋਚਿਆ ਹੁਣ ਉਸ ਨੂੰ ਉਪਦੇਸ਼ ਦੇਣਾ ਠੀਕ ਹੈ, ਕਿਉਂਕਿ ਉਪਦੇਸ਼ ਦੇਣ ਦਾ ਵੀ ਕੋਈ ਸਮਾਂ ਹੁੰਦਾ। ਸਾਧ ਸੰਗਤ ਜੀ, ਜਿਵੇਂ ਧਰਤੀ ਪਹਿਲਾਂ ਬੱਤਰ ਤੱਕ ਪਹੁੰਚੀ ਹੋਵੇ, ਜੇ ਸੁਧਾਈ ਹੋ ਗਈ ਹੋਵੇ ਧਰਤੀ ਦੀ, ਫੇਰ ਹੀ ਉਸ ਵਿੱਚ ਬੀਜ ਪਾਉਣ ਦਾ ਫਾਇਦਾ ਹੁੰਦਾ ਹੈ। ਬੰਜਰ ਧਰਤੀ ਵਿੱਚ ਜਿੰਨਾ ਮਰਜ਼ੀ ਬੀਜ ਸੁੱਟੀ ਚੱਲੋ, ਕੋਈ ਫਾਇਦਾ ਨਹੀਂ ਹੁੰਦਾ। ਔਰ ਇਸੇ ਤਰ੍ਹਾਂ ਜਦੋਂ ਕਿਸੇ ਦਾ ਮਨ ਜਿਵੇਂ ਲੋਹਾ ਗਰਮ ਹੋ ਜਾਵੇ ਤਾਂ ਸੱਟ ਲਾਉਣ ਦੀ ਲੋੜ ਹੁੰਦੀ ਹੈ, ਫਿਰ ਉਹਦਾ ਕੋਈ ਹਥਿਆਰ, ਕੋਈ ਵਸਤੂ ਬਣਦੀ ਹੈ। ਤੇ ਜਦੋਂ ਕਿਸੇ ਦਾ ਮਨ ਤਿਆਰ ਹੋਇਆ ਹੋਵੇ ਇੱਧਰ ਜੁੜਨ ਵਾਸਤੇ, ਉਦੋਂ ਉਪਦੇਸ਼ ਕਰੀਦਾ ਹੈ। ਮਨ ਤਿਆਰ ਕਰਨਾ ਚਾਹੀਦਾ ਪਹਿਲਾਂ। ਬਹੁਤੀਆਂ ਥਾਵਾਂ ਤੇ ਵੇਖਣ ਵਿੱਚ ਆਉਂਦਾ ਹੈ ਕਿ ਮਨ ਤਿਆਰ ਨਹੀਂ ਹੁੰਦਾ। ਗੁਰਦੁਆਰਿਆਂ 'ਚ ਲੋਕੀ ਬੜੇ ਜਾਂਦੇ ਆ ਕਥਾ ਕੀਰਤਨ ਵਿੱਚ, ਭੀੜਾਂ ਜੁੜੀਆਂ ਹੁੰਦੀਆਂ ਨੇ ਬਹੁਤ ਵੱਡੀਆਂ ਵੱਡੀਆਂ, ਪਰ ਕਿਉਂਕਿ ਮਨ ਤਿਆਰ ਨਹੀਂ ਹੁੰਦਾ, ਇਸ ਕਰਕੇ ਜੋ ਉਪਦੇਸ਼ ਦਿੱਤਾ ਜਾਂਦਾ ਹੈ ਉਹ ਉਪਦੇਸ਼ ਉਹਨਾਂ ਦੇ ਸਿਰ ਉੱਤੋਂ ਦੀ ਲੰਘ ਜਾਂਦਾ ਹੈ, ਉਹਨਾਂ ਦੇ ਜੀਵਨ ਵਿੱਚ ਬਦਲਾਅ ਨਹੀਂ ਆਉਂਦਾ। ਉਂਝ ਤਾਂ ਵੇਖਿਆ ਜਾਵੇ ਹੁਣ ਪੁਰਾਣੇ ਸਮਿਆਂ ਵਿੱਚ ਗੁਰੂ ਘਰਾਂ ਵਿੱਚ ਇੰਨੀ ਸੰਗਤ ਨਹੀਂ ਸੀ ਜਾਂਦੀ ਜਿੰਨੀ ਜਿੰਨੀ ਹੁਣ ਜਾਂਦੀ ਹੈ। ਨਾ ਹੀ ਇੰਨੇ ਸਹਿਜ ਪਾਠ ਹੁੰਦੇ ਸੀ, ਨਾ ਹੀ ਇੰਨੇ ਅਖੰਡ ਪਾਠ ਹੁੰਦੇ ਸੀ, ਨਾ ਹੀ ਇੰਨੇ ਕਥਾ ਕੀਰਤਨ ਦੀਵਾਨ ਲੱਗਦੇ ਸੀ, ਨਾ ਹੀ ਇੰਨੇ ਗੁਰਦੁਆਰੇ ਸੀ। ਪਰੰਤੂ ਲੋਕੀ ਅੱਜ ਦੇ ਜ਼ਮਾਨੇ ਨਾਲੋਂ ਧਰਮੀ ਸੀ, ਝੂਠ ਨਹੀਂ ਸੀ ਬਹੁਤਾ ਬੋਲਦੇ, ਔਰ ਨਸ਼ਿਆਂ ਵਿਸ਼ਿਆਂ ਤੋਂ ਕੋਹਾਂ ਦੂਰ ਸੀ ਲੋਕੀ। ਪੰਜਾਬ ਵਿੱਚ ਖਾਸ ਕਰਕੇ ਹਰੇਕ ਦੇ ਸਿਰ ਦੇ ਉੱਤੇ ਕੇਸ ਹੁੰਦੇ ਸੀ, ਪੱਗ ਬੰਨ੍ਹਦਾ ਸੀ ਹਰ ਇੱਕ, ਔਰ ਲੋਕਾਂ ਦਾ ਜੀਵਨ ਸੰਜਮ ਦੇ ਵਿੱਚ ਸੀ।
ਅੱਜ ਦੇ ਜ਼ਮਾਨੇ ਵਿੱਚ ਵੇਖਿਆ ਜਾਵੇ, ਦੇਖਣ ਨੂੰ ਤਾਂ ਲੋਕੀ ਧਰਮ ਕਰਮ ਬਹੁਤ ਕਰਦੇ ਆ, ਪੁੰਨ ਥਾਂ ਥਾਂ ਤੇ ਲੰਗਰ ਲੱਗਦੇ ਆ, ਅਖੰਡ ਪਾਠ ਸਾਹਿਬ ਹੁੰਦੇ ਆ, ਸਹਿਜ ਪਾਠ ਹੁੰਦੇ ਆ, ਗੁਰਦੁਆਰਿਆਂ 'ਚ ਬਹੁਤ ਵੱਡੀਆਂ ਵੱਡੀਆਂ ਭੀੜਾਂ ਜੁੜ ਜਾਂਦੀਆਂ ਨੇ, ਰੋਜ਼ਾਨਾ ਹੀ ਹਰ ਥਾਂ ਤੇ ਕਥਾ ਹੁੰਦੀ ਹੈ, ਬਾਣੀ ਦੇ ਨਿਤਨੇਮ ਹੁੰਦੇ ਆ। ਪਰ ਜੇ ਦੂਜੇ ਬੰਨੇ ਨਿਗਾਹ ਮਾਰੀ ਜਾਵੇ ਤਾਂ ਨਸ਼ਿਆਂ ਤੇ ਵਿਸ਼ਿਆਂ ਦਾ ਕਿੰਨਾ ਪ੍ਰਕੋਪ ਹੈ ਵੇਖੋ। ਔਰ ਇੱਥੇ ਬਸ ਨਹੀਂ, ਬਿਰਲੇ ਟਾਵੇਂ ਨੂੰ ਛੱਡ ਕੇ ਕਿਹੜੇ ਨੌਜਵਾਨ ਦੇ ਸਿਰ ਤੇ ਕੇਸ ਹਨ? ਇਸ ਕਰਕੇ ਵੀ ਮਨ ਤਿਆਰ ਨਹੀਂ, ਉਪਦੇਸ਼ ਹੋ ਰਿਹਾ ਹੈ, ਉਸ ਉਪਦੇਸ਼ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਮਨ ਤਿਆਰ ਹੋਵੇ ਫਿਰ ਉਪਦੇਸ਼ ਕੀਤਾ ਜਾਵੇ ਤਾਂ ਫਿਰ ਮਨ ਉਸ ਉਪਦੇਸ਼ ਨੂੰ ਗ੍ਰਹਿਣ ਕਰਦਾ ਹੈ। ਸੋ ਹੁਣ ਸਾਧੂ ਨੇ ਸੋਚਿਆ ਵੀ ਉਪਦੇਸ਼ ਦੇਣਾ ਠੀਕ ਹੈ। ਉਹਨਾਂ ਨੇ ਕਿਹਾ, ਤੇਰਾ ਦਿੱਤਾ ਭੋਜਨ ਪ੍ਰਵਾਨ ਹੋਏਗਾ। ਇਸ ਜਗਤ ਵਿੱਚ ਮਾਇਆ ਦਾ ਪ੍ਰਵੇਸ਼ ਹੈ। ਮਾਇਆ ਦਾ ਭਾਵ ਜਦੋਂ ਜੀਵ ਤੇ ਪੈਂਦਾ ਤਾਂ ਉਹ ਰੱਬ ਨੂੰ ਭੁੱਲ ਕੇ ਕਾਮ ਕ੍ਰੋਧ ਤੇ ਲੋਭ ਮੋਹ ਵਿੱਚ ਫਸ ਜਾਂਦੇ ਆ, ਜੀਵਨ ਮਾਰਗ ਤੋਂ ਪਾਸੇ ਹੋ ਜਾਂਦੇ ਆ, ਰਾਮ ਨਾਮ ਦਾ ਸਿਮਰਨ ਨਹੀਂ ਕਰਦੇ। ਕੁਝ ਅੱਗੇ ਪੁਰਸ਼ ਹੁੰਦੇ ਆ ਜੋ ਆਪਣੇ ਮਤਲਬ ਵਾਸਤੇ ਆਪਣੇ ਪਿੱਛੇ ਲੱਗਿਆਂ ਨੂੰ ਕੁਰਾਹੇ ਤੋਰਦੇ ਆ। ਐਸਾ ਹੀ ਜਗਤ ਦਾ ਵਰਤਾਰਾ ਹੈ। ਠੀਕ ਹੈ ਮਹਾਰਾਜ, ਆਪ ਜੀ ਸੱਤ ਕਹਿੰਦੇ ਹੋ, ਪੁਰਸ਼ਾਂ ਨੇ ਹੀ ਮੈਨੂੰ ਕੁਰਾਹੇ ਤੋਰਿਆ, ਮੈਂ ਪਾਪਣ ਹਾਂ, ਪਰ ਪਾਪਣ ਹੋਣ ਦਾ ਗਿਆਨ ਮੈਨੂੰ ਤੁਸਾਂ ਦੇ ਦਰਸ਼ਨ ਕਰਨ ਤੋਂ ਬਾਅਦ ਹੋਇਆ। ਤੁਸਾਂ ਨੇ ਮੈਨੂੰ ਪੁੱਤਰੀ ਕਿਹਾ, ਮੇਰੇ ਘਰ ਜਵਾਨ ਆਇਆ ਭਾਵੇਂ ਬੁੱਢਾ ਆਇਆ, ਕਦੇ ਕਿਸੇ ਨੇ ਮੈਨੂੰ ਭੈਣ ਜਾਂ ਪੁੱਤਰੀ ਨਹੀਂ ਕਿਹਾ। ਨਾ ਮੈਨੂੰ ਪਤਾ ਕਿ ਮੇਰੀ ਮਾਂ ਕੌਣ ਸੀ ਤੇ ਮੇਰਾ ਬਾਪ ਕੌਣ ਸੀ। ਬਸ ਇਹ ਜੀਵਨ ਮੇਰਾ ਬਤੀਤ ਹੋ ਰਿਹਾ ਹੈ। ਮੀਂਹ ਪਏ ਪੈ ਰਹੇ ਨੂੰ ਦੋ ਦਿਨ ਹੋ ਗਏ ਤੇ ਹੁਣ ਜਿਹੜੇ ਲੋਕ ਰੋਜ਼ ਆਉਂਦੇ ਹੁੰਦੇ ਸੀ ਉਹ ਵੀ ਨਹੀਂ ਆਏ, ਜੋ ਕੋਈ ਮਤਲਬ ਲਈ ਆਉਂਦੇ ਸੀ। ਇਹ ਉਹ ਗਣਕਾ ਚੰਦਰਮੁਖੀ ਨੂੰ ਗਿਆਨ ਹੁੰਦਾ ਗਿਆ, ਉਹਦਾ ਸਰੀਰ ਕੰਬ ਗਿਆ, ਮਨ ਕੰਬ ਗਿਆ। ਉਹਨੂੰ ਇਉਂ ਮਾਲੂਮ ਹੋਇਆ ਜਿਵੇਂ ਉਸਦੇ ਜੀਵਨ 'ਚ ਇੱਕ ਮਹਾਨ ਤਬਦੀਲੀ ਆ ਰਹੀ ਸੀ। ਮਤਲਬ ਇਹੋ ਤਾਂ ਸਭ ਕੁਝ ਹੈ ਸਮਾਜ ਦੀ ਜਾਨ। ਮੇਰੇ ਤੋਤੇ ਤੇ ਮੈਨੂੰ ਮਤਲਬ ਵੀ ਆਸਰੇ ਦਾ, ਵੀ ਮੈਨੂੰ ਵੀ ਮਤਲਬ ਹੈ ਨਾ ਆਸਰੇ ਦਾ। ਸਾਧੂ ਆਖਣ ਲੱਗੇ, ਹਰੇਕ ਬੰਦੇ ਨੂੰ ਮਤਲਬ ਹੁੰਦਾ ਹੈ, ਬਾਕੀਆਂ ਨੂੰ ਵੀ ਮਤਲਬ ਸੀ, ਤੇਰੇ ਗਾਹਕ ਬਣ ਕੇ ਆਉਂਦੇ ਸੀ, ਮੈਨੂੰ ਵੀ ਮਤਲਬ ਹੈ। ਕਾਹਦਾ ਮਤਲਬ ਹੈ? ਮੈਨੂੰ ਆਸਰੇ ਦਾ ਮਤਲਬ ਹੈ। ਅਸੀਂ ਚੱਲ ਕੇ ਆ ਗਏ, ਪਰ ਇਸ ਮਤਲਬ ਦੇ ਦੋ ਰੂਪ ਨੇ, ਇੱਕ ਮਾਇਆਵਾਦੀ, ਦੂਜਾ ਦੂਜਾ ਈਸ਼ਵਰਵਾਦੀ।
ਜੇ ਤਾਂ ਜੀਵ ਨੂੰ ਇਹ ਮਤਲਬ ਹੋਏ ਕਿ ਉਸ ਦਾ ਜੀਵਨ ਚੰਗਾ ਬਣੇ, ਰਾਮ ਨਾਮ ਦਾ ਸਿਮਰਨ ਕਰਨ ਲਈ ਸਾਧੂ ਸੰਤਾਂ ਤੇ ਨੇਕ ਪੁਰਸ਼ਾਂ ਦੀ ਸੰਗਤ ਕਰੇ, ਸੇਵਾ ਦਾ ਭਾਵ ਮਨ ਵਿੱਚ ਰੱਖੇ, ਧਰਮ ਤੇ ਸਮਾਜ ਦੀ ਮਰਯਾਦਾ ਕਾਇਮ ਰੱਖੇ ਤਾਂ ਠੀਕ। ਦੇਖ ਪੁੱਤਰੀ, ਜੇ ਤੇਰੀ ਸ਼ਾਦੀ ਹੋਈ ਹੁੰਦੀ, ਤੇਰਾ ਪਤੀ ਹੁੰਦਾ, ਤੂੰ ਉਸ ਦੀ ਸੇਵਾ ਕਰਦੀ, ਉਹਦੇ ਕੋਲੋਂ ਹੀ ਤਨ ਤੇ ਮਨ ਦੀਆਂ ਲੋੜਾਂ ਪੂਰੀਆਂ ਕਰਦੀ, ਤੇਰੇ ਬੱਚੇ ਹੁੰਦੇ, ਬੱਚਿਆਂ ਤੇ ਪਤੀ ਦੀ ਸੁੱਖ ਸ਼ਾਂਤੀ ਵਾਸਤੇ ਤੂੰ ਪੂਜਾ ਪਾਠ ਕਰਦੀ, ਸਾਰੇ ਤੈਨੂੰ ਦੇਵੀ ਕਹਿੰਦੇ। ਫਿਰ ਜੀਵ ਕਰਮ ਨਾਲ ਜਾਣਿਆ ਜਾਂਦਾ ਹੈ, ਸਰੀਰ ਨਾਲ ਨਹੀਂ। ਸੋ ਜੋ ਬੀਤੀ ਸੋ ਬੀਤੀ, ਅੱਗੇ ਤੋਂ ਨੇਕ ਰਾਹ ਤੇ ਚੱਲਣਾ ਚਾਹੀਦਾ ਹੈ। ਭਗਵਾਨ ਜਿਸ ਨੇ ਜੀਵਨ ਦਿੱਤਾ ਹੈ, ਉਹ ਰੋਜੀ ਵੀ ਦਿੰਦਾ ਹੈ। ਚੰਦਰਮਣੀ ਨੇ ਸਾਧੂ ਨੂੰ ਭੋਜਨ ਕਰਾਇਆ, ਤੋਤੇ ਨੂੰ ਚੂਰੀ ਖਵਾਈ, ਸਾਧੂਆਂ ਦੇ ਚਰਨੀ ਲੱਗ ਗਈ। ਸਾਧੂ ਦੀ ਸੰਗਤ ਨੇ ਉਸ ਦੇ ਮਨ ਨੂੰ ਬਦਲ ਦਿੱਤਾ, ਉਹਨੂੰ ਪਾਪਾਂ ਦਾ ਅਹਿਸਾਸ ਕਰਾ ਦਿੱਤਾ। ਤਦੇ ਤਾਂ ਭਲੇ ਪੁਰਸ਼ ਆਖਦੇ ਹਨ, ਸਾਧੂ ਸੰਤ, ਗੁਰ ਪੀਰ, ਨੇਕ ਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ ਹੈ। ਭਾਈ ਗੁਰਦਾਸ ਜੀ ਨੇ ਸੰਗਤ ਦਾ ਬਹੁਤ ਵੱਡਾ ਮਹਾਤਮ ਦੱਸਿਆ। ਭਾਈ ਗੁਰਦਾਸ ਜੀ ਫਰਮਾਉਂਦੇ ਆ, ਸਣ ਬਣ ਬਾੜੀ ਖੇਤ ਇੱਕ, ਪਰ ਉਪਕਾਰ ਵਿਕਾਰ ਜਣਾਵੈ। ਖਲ ਕਢਾਏ ਵਢਾਏ ਸਣ, ਰਸਾ ਬੰਧਨ ਹੋਏ ਬਨਾਵੈ। ਖਾਸਾ ਮਲਮਲ ਸ੍ਰੀ ਸਾਪ, ਸੂਤ ਕਤਾਏ ਕਪਾਹ ਬਣਾਵੈ। ਲੱਜਣ ਕੱਜਣ ਹੋਏ ਕੈ, ਸਾਧ ਅਸਾਧ ਬਿਰਦ ਬਿਰਦਾਵੈ। ਸੰਗ ਦੋਖ ਨਿਰਦੋਖ ਮੋਖ, ਸੰਗ ਸੁਭਾਉ ਨ ਸਾਨ ਮਿਟਾਵੈ। ਤ੍ਰਿਪੜ ਹੋਵੈ ਧਰਮਸਾਲ, ਸਾਧ ਸੰਗਤ ਪਗ ਧੂੜ ਧੁਮਾਵੈ। ਕੁਟ ਕੁਟ ਸਨ ਕਿਰਤਾਸ ਕਰ, ਹਰ ਜਸ ਲਿਖ ਪੁਰਾਣ ਸੁਣਾਵੈ। ਪਤਿਤ ਪੁਨੀਤ ਕਰੇ ਜਨ ਭਾਵੈ। ਸੋ ਸਾਧ ਸੰਗਤ ਦਾ ਇਹ ਫਲ ਹੈ। ਸੋ ਗਣਕਾ ਦੇ ਮਨ ਤੇ ਅਸਰ ਪੈ ਗਿਆ। ਸਾਰੀ ਰਾਤ ਸਤਸੰਗ ਕਰਦੀ ਰਹੀ। ਅਗਲੇ ਦਿਨ ਫਰਕ ਲੱਗਿਆ, ਆਕਾਸ਼ ਨਿਰਮਲ ਹੋ ਗਿਆ, ਧੁੱਪ ਲੱਗੀ। ਸਾਧੂ ਨੇ ਤੁਰਨ ਦੀ ਤਿਆਰੀ ਕੀਤੀ ਤਾਂ ਗਣਕਾ ਚੰਦਰਮਣੀ ਨੇ ਬੇਨਤੀ ਕੀਤੀ, ਮਹਾਰਾਜ ਇਹ ਪਰਉਪਕਾਰ ਕਰੋ, ਮੈਨੂੰ ਤੋਤਾ ਦੇ ਜਾਓ, ਇਹਦੇ ਕੋਲੋਂ ਮੈਂ ਰਾਮ ਨਾਮ ਸੁਣਿਆ ਕਰਾਂਗੀ, ਇਹਨੂੰ ਪੜ੍ਹਾਇਆ ਕਰਾਂਗੀ, ਐਸਾ ਕਾਰਜ ਕਰੋ। ਚੰਗਾ ਤਾਂ ਹੈ ਵੀ ਜੇ ਤੁਸੀਂ ਆਪ ਹੀ ਰਹਿ ਪਓ। ਚੰਗਾ ਪੁੱਤਰੀ, ਜੇ ਤੇਰੀ ਐਸੀ ਇੱਛਾ ਹੈ, ਲੈ ਪਿੰਜਰਾ, ਇਹਨੂੰ ਸਾਂਭ ਕੇ ਰੱਖੀ, ਅਸੀਂ ਤਾਂ ਆਪਣੀ ਕੁਟੀਆ 'ਚ ਜਾਂਦੇ ਹਾਂ, ਤੇਰੇ ਘਰ ਰਹਿਣ ਤੇ ਲੋਕ ਤੇਰੀ ਤੇ ਮੇਰੀ ਦੋਹਾਂ ਦੀ ਨਿੰਦਿਆ ਕਰਨਗੇ, ਲੋਕਾਂ ਤੋਂ ਨਿੰਦਿਆ ਕਰਾਉਣੀ ਵੀ ਉਚਿਤ ਨਹੀਂ ਹੁੰਦੀ।
ਅਸੀਂ ਚੱਲਦੇ ਹਾਂ। ਇਹ ਆਖ ਕੇ ਮਹਾਤਮਾ ਚਲੇ ਗਏ। ਉਹ ਆਪਣਾ ਤੋਤਾ ਛੱਡ ਗਏ। ਉਹ ਬੀਬਾ ਤੋਤਾ ਰਾਮ ਦਾ ਨਾਮ ਬੋਲਦਾ। ਗਣਕਾ ਆਖਦੀ, ਬੋਲ ਗੰਗਾ ਰਾਮ, ਰਾਮ ਰਾਮ। ਤੋਤਾ ਰਾਮ ਰਾਮ ਕਹਿੰਦਾ, ਵਾਰੀ ਵਾਰੀ ਜਪਾਉਂਦੀ, ਬੋਲ ਗੰਗਾ ਰਾਮ, ਰਾਮ ਰਾਮ। ਉਹ ਰਾਮ ਰਾਮ ਜਪਦਾ। ਗਣਕਾ ਚੰਦਰਮਣੀ ਨੂੰ ਐਸੀ ਲਗਨ ਲੱਗ ਗਈ ਕਿ ਉਹ ਰਾਤ ਦਿਨ ਗੰਗਾ ਰਾਮ ਨੂੰ ਰਾਮ ਨਾਮ ਦੀ ਪੱਟੀ ਪੜ੍ਹਾਉਣ ਲੱਗ ਪਈ। ਉਸ ਦਾ ਮਨ ਪਾਪ ਕਰਨ ਵੱਲੋਂ ਮੁੜ ਪਿਆ। ਉਸਨੇ ਰਾਮ ਨਾਮ ਦੀ ਧੁਨ ਲਾਉਣੀ ਸ਼ੁਰੂ ਕਰ ਦਿੱਤੀ। ਹੌਲੀ ਹੌਲੀ ਉਸ ਦੀ ਬੈਠਕ ਖਾਲੀ ਰਹਿਣ ਲੱਗੀ, ਕਿਉਂਕਿ ਮਨ ਹੁਣ ਰਾਮ ਨਾਮ ਵਿੱਚ ਜੁੜਨ ਲੱਗ ਪਿਆ। ਹਾਰ ਸ਼ਿੰਗਾਰ ਕਰਨੇ ਛੱਡ ਦਿੱਤੇ, ਮਨ ਦੇ ਵਿੱਚ ਭਾਵਨਾ ਸ਼ੁੱਧ ਬਣ ਗਈ। ਤਾਂ ਜਿਹੜੇ ਮੰਦ ਕਰਮੀ ਗਾਹਕ ਬਣ ਕੇ ਆਉਂਦੇ ਸੀ, ਉਹ ਗਾਹਕ ਆਉਣੇ ਹੌਲੀ ਹੌਲੀ ਘਟ ਗਏ। ਉਹ ਐਂ ਲੱਗਦਾ ਸੀ ਵੀ ਜਿਵੇਂ ਉਸ ਨੂੰ ਰਾਮ ਨਾਮ ਦੀ ਭੁੱਖ ਲੱਗੀ ਹੋਵੇ। ਚੰਦਰਾਮਣੀ ਗਣਕਾ ਦਾ ਸਿਦਕ ਦੇਖ ਕੇ ਭਗਵਾਨ ਜੀ ਪ੍ਰਸੰਨ ਹੋ ਗਏ। ਉਸਨੇ ਚੰਦਰਮਣੀ ਨੂੰ ਆਪਣੇ ਕੋਲ ਸੱਦਣ ਵਾਸਤੇ ਇੱਕ ਬਹਾਨਾ ਬਣਾ ਲਿਆ। ਬਹਾਨਾ ਇਹ ਸੀ ਕਿ ਪਿੰਜਰੇ ਵਿੱਚ ਸੱਪ ਦਾ ਰੂਪ ਧਾਰਨ ਕਰਕੇ ਆਪਣੇ ਕਾਲ ਦੂਤ ਨੂੰ ਭੇਜਿਆ। ਉਸ ਨੂੰ ਪਹਿਲਾਂ ਸੱਪ ਨੇ ਡੰਗ ਮਾਰਿਆ। ਪਿੰਜਰੇ ਦੇ ਵਿੱਚ ਸੱਪ ਵੜ ਗਿਆ ਰਾਤ ਦੇ ਸਮੇਂ। ਪਿੰਜਰੇ ਦੇ ਵਿੱਚ ਜਦੋਂ ਸੱਪ ਵੜ ਗਿਆ ਤਾਂ ਉਸਨੇ ਤੋਤੇ ਦੇ ਡੰਗ ਮਾਰਿਆ। ਤੋਤਾ ਮਰ ਗਿਆ ਸੱਪ ਦੇ ਡੰਗ ਮਰ ਵੱਜਣ ਦੇ ਨਾਲ। ਤੋਤਾ ਮਰ ਗਿਆ ਤੇ ਰਾਤ ਨੂੰ ਗਣਕਾ ਸੁੱਤੀ ਰਹੀ। ਅੰਮ੍ਰਿਤ ਵੇਲਾ ਜਦ ਹੋਇਆ ਤਾਂ ਬੈਠੀ ਹੋ ਗਈ, ਰਾਮ ਰਾਮ ਲੱਗੀ ਜਪਣ। ਰੋਜ਼ਾਨਾ ਦੀ ਤਰ੍ਹਾਂ ਉਸਨੇ ਤੋਤੇ ਨੂੰ ਕਿਹਾ, ਬੋਲ ਗੰਗਾ ਰਾਮ ਰਾਮ ਰਾਮ, ਬੋਲ ਗੰਗਾ ਰਾਮ ਰਾਮ ਰਾਮ। ਹੁਣ ਗੰਗਾ ਰਾਮ ਜਿਉਂਦਾ ਹੋਵੇ ਤਾਂ ਬੋਲੇ, ਕਿਉਂਕਿ ਤੋਤੇ ਨੂੰ ਤਾਂ ਸੱਪ ਨੇ ਡੰਗ ਮਾਰ ਦਿੱਤਾ। ਬੋਲ ਗੰਗਾ ਰਾਮ ਰਾਮ ਰਾਮ, ਪਰ ਅੱਗਿਓਂ ਕੋਈ ਆਵਾਜ਼ ਨਾ ਆਈ। ਜਦੋਂ ਕੋਈ ਆਵਾਜ਼ ਨਾ ਆਈ, ਉਹਨੇ ਸੋਚਿਆ ਤੋਤਾ ਬੋਲ ਕਿਉਂ ਨਹੀਂ ਰਿਹਾ। ਹਨੇਰੇ ਦੇ ਵਿੱਚ ਹੀ ਉਸਨੇ ਪਿੰਜਰੇ ਦੇ ਵਿੱਚ ਹੱਥ ਪਾ ਕੇ ਤੋਤੇ ਨੂੰ ਹਿਲਾਇਆ ਵੀ ਕਿਤੇ ਸੁੱਤਾ ਪਿਆ ਤੋਤਾ ਕਿ ਕੀ ਗੱਲ ਹੈ। ਹੱਥ ਪਾਇਆ ਪਿੰਜਰੇ ਦੇ ਵਿੱਚ, ਜਗਾਇਆ, ਜਗਾਉਣ ਦਾ ਯਤਨ ਕੀਤਾ। ਜਦੋਂ ਸੱਪ ਉਹਦੇ ਵਿੱਚ ਬੈਠਾ ਸੀ, ਉਹਨੇ ਤੋਤੇ ਨੂੰ ਹਿਲਾਇਆ ਤੇ ਉਧਰੋਂ ਸੱਪ ਨੇ ਉਹਦੇ ਡੰਗ ਮਾਰਿਆ। ਜਦੋਂ ਹੱਥ ਉੱਤੇ ਡੰਗ ਵੱਜਿਆ ਤਾਂ ਕਲਾਵੰਤੀ ਵੇਸ਼ਲਾ ਵੇਸ਼ਵਾ ਉਸੇ ਵੇਲੇ ਰੱਬ ਨੂੰ ਪਿਆਰੀ ਹੋ ਗਈ। ਉਸੇ ਵੇਲੇ ਉਸ ਦੀ ਰੂਹ ਸਰੀਰ ਨੂੰ ਛੱਡ ਗਈ ਔਰ ਉਸ ਦੇ ਲਿਜਾਣ ਦੇ ਲਈ ਵਿਮਾਨ ਆਇਆ। ਨਰਸਿੰਗੇ ਵੱਜੇ, ਸੰਖਾਂ ਦੀ ਧੁਨ ਵੱਜੀ, ਉਹ ਮਾਤ ਲੋਕ ਤੋਂ ਸਵਰਗ ਨੂੰ ਚਲੀ ਗਈ। ਔਰ ਤਿਸ ਦੀ ਪ੍ਰਥਾਏ ਭਾਈ ਗੁਰਦਾਸ ਜੀ ਨੇ ਬਚਨ ਕਹੇ ਨੇ, ਗਈ ਬੈਕੁੰਠ ਬਿਮਾਨ ਚੜ, ਨਾਰਾਇਣ ਛੋਤ ਅਛੋਤਾ, ਥਾਉ ਨਿਥਾਵੇ ਮਾਨ ਮਨੋਤਾ। ਨਿਥਾਵਿਆਂ ਨੂੰ ਥਾਉ ਦਿੰਦਾ ਪਰਮੇਸ਼ਰ। ਰੱਬ ਦੀ ਭਗਤੀ ਵਿੱਚ ਜਿਹੜਾ ਵੀ ਜੁਟ ਜਾਂਦਾ ਹੈ, ਸਾਧ ਸੰਗਤ ਜੀ, ਉਹਦਾ ਜੀਵਨ ਤਬਦੀਲ ਹੋ ਜਾਂਦਾ ਹੈ। ਔਰ ਭਗਤੀ ਕਰਦਿਆਂ ਕਰਦਿਆਂ ਜੇ ਮਨ ਸ਼ੁੱਧ ਹੋਵੇ ਪੂਰੀ ਤਰ੍ਹਾਂ, ਤਾਂ ਇੱਕਦਮ ਇੱਕ ਦਿਨ ਐਸਾ ਸਮਾਂ ਆਉਂਦਾ ਹੈ ਕਿ ਨਾਮ ਜਪਣ ਵਾਲਾ ਸੱਚਖੰਡ ਵਾਸੀ ਹੋ ਜਾਂਦਾ ਹੈ। ਸੋ ਉਹ ਵੇਸ਼ਵਾ ਜਿਹੜੀ ਰੋਜ਼ਾਨਾ ਹੀ ਪਾਪ ਕਰਮ ਕਰਦੀ ਸੀ, ਇੱਕ ਸਾਧੂ ਦੇ ਉਪਦੇਸ਼ ਨਾਲ ਕੋਈ ਬਹਾਨਾ ਬਣਿਆ, ਸਾਧੂ ਦੇ ਉਪਦੇਸ਼ ਨਾਲ ਗਣਕਾ ਵੇਸ਼ਵਾ ਵੇਸ਼ਵਾ ਨਾ ਰਹੀ, ਪਰਮਾਤਮਾ ਦੀ ਭਗਤਨੀ ਬਣ ਗਈ ਔਰ ਵਿਮਾਨ ਚੜ੍ਹ ਕੇ ਸੱਚਖੰਡ ਚਲੀ ਗਈ। ਇਸ ਦੀ ਪ੍ਰਥਾਏ ਗੁਰਬਾਣੀ ਵਿੱਚ ਵੀ ਬਹੁਤ ਥਾਵਾਂ ਤੇ ਬਚਨ ਆਉਂਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਹੈ, ਮਨ ਰੇ ਪ੍ਰਭ ਕੀ ਸਰਣ ਵਿਚਾਰੋ, ਜਿਹ ਸਿਮਰਤ ਗਣਕਾ ਸੀ ਉਦਰੀ, ਤਾ ਕੋ ਜਸ ਉਰ ਧਾਰੋ। ਗਣਕਾ ਜਿਹਦੇ ਨਾਮ ਨੂੰ ਜਪਣ ਕਰਕੇ ਉਧਰ ਗਈ, ਉਹਦਾ ਉਧਾਰ ਹੋ ਗਿਆ। ਹੇ ਮੇਰੇ ਮਨ, ਤੂੰ ਵੀ ਉਸ ਪਰਮੇਸ਼ਰ ਦਾ ਨਾਮ ਜਪ। ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੱਸ ਰਹੇ ਨੇ। ਇੱਕ ਨਹੀਂ, ਬੜਿਆਂ ਥਾਵਾਂ ਤੇ ਇਸ ਗਣਕਾ ਦਾ, ਵੇਸ਼ਵਾ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਹੈ। ਸੋ ਉਸ ਗਣਕਾ ਦਾ ਆਪ ਜੀ ਨੇ ਇਤਿਹਾਸ ਸੁਣਿਆ, ਉਹਦੀ ਸਾਖੀ ਸੁਣੀ, ਉਹਦਾ ਪ੍ਰਸੰਗ ਸੁਣਿਆ। ਸੋ ਇਹ ਪੰਦਰਾਂ ਨੰਬਰ ਸਾਖੀ ਸੀ। ਸੋਲ੍ਹਵੀਂ ਸਾਖੀ ਅੱਗੇ ਆ ਰਹੀ ਹੈ ਕਪਿਲ ਮੁਨੀ ਜੀ। ਕਪਿਲ ਮੁਨੀ ਜੀ ਦੇ ਬਾਬਤ ਗੁਰਬਾਣੀ ਦੇ ਵਿੱਚ ਬਚਨ ਆਉਂਦਾ ਹੈ, ਗਾਵਹਿ ਕਪਲਾਦ ਆਦ ਜੋਗੇਸਰ, ਅਪਰੰਪਰ ਅਵਤਾਰ ਵਰੋ। ਕਪਲਾਦ ਮਤਲਬ ਕਪਿਲ ਮੁਨੀ, ਉਹਨਾਂ ਦਾ ਨਾਮ ਆਇਆ। ਕੌਣ ਸੀ ਉਹ ਕਪਿਲ ਮੁਨੀ ਤੇ ਕਿੱਦਾਂ ਦਾ ਜੀਵਨ ਸੀ, ਕੀ ਕਰਦੇ ਸੀ, ਇਹ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।